ਚੰਗਾ ਹੋਇਆ, ਮਾਰੀ ਗਈ, ਵੱਢਤੀ, ਇਹੀ ਹੋਣਾ ਸੀ, ਲਾਸ਼ ਤੋਂ ਬੋ ਆ ਗਈ। ਸੋਸ਼ਲ ਮੀਡੀਆ ਤੇ ਪੋਰਨ ਸਾਈਟਸ ਵੀ ਹੈਗੀਆਂ ਨੇ, ਬਲੂ ਫਿਲਮਾਂ ਵੀ ਪੈਂਦੀਆਂ ਨੇ।
ਹੂੰ, ਹੂੰ। ਹੂੰ, ਹੂੰ, ਹੂੰ।
ਜਦ ਸਾਡਾ ਲਾ, ਸਾਡਾ ਕਾਨੂੰਨ ਉਹਨੂੰ ਗਲਤ ਨਹੀਂ ਕਹਿ ਰਿਹਾ, ਬਕਾਇਦਾ ਗੂਗਲ ਉਹਨੂੰ ਗਲਤ ਨਹੀਂ ਕਹਿ ਰਿਹਾ, ਉਹ ਜਾਣ ਦੇ ਰਿਹਾ, ਤੇ ਫਿਰ ਅਸੀਂ ਤੁਸੀਂ ਕੌਣ ਹੋਗੇ ਡਿਸਾਈਡ ਕਰਨ ਵਾਲੇ, ਨਹੀਂ ਯਾਰ ਇਹਨੂੰ ਮਾਰ ਦਿਓ, ਇਹਦਾ ਗਲਾ ਵੱਢ ਦਿਓ, ਇਹਦੀ ਲਾਸ਼ ਨੂੰ ਬੋ ਆ ਜੇ ਇਹਦੀ ਚ, ਇਹਦੀ ਇਹ ਹਾਲਤ ਕਰਿਓ ਤੇ ਇਹਨੂੰ ਇਹ ਕਰਨਾ ਨਹੀਂ ਚਾਹੀਦਾ। ਮੁੰਡੇ ਕਈ ਨਾਨ ਵੈਜ ਕੰਟੈਂਟ ਪਾਉਂਦੇ ਨੇ ਜਿਹਨੂੰ ਅਸੀਂ ਅਸ਼ਲੀਲ ਕਹਿ ਦਿੰਦੇ ਹਾਂ, ਨਹੀਂ ਕੁੜੀਆਂ ਦੇਖਦੀਆਂ ਸੁਣਦੀਆਂ ਹੋਣਗੀਆਂ, ਮੁੰਡੇ ਨਹੀਂ ਦੇਖਦੇ ਕੁੜੀਆਂ ਜਿਹੜੀਆਂ ਪਾਉਂਦੀਆਂ ਨੇ, ਤੇ ਸਿਰਫ ਇਹੀ ਉਹਦੀ ਮੌਤ ਦੀ ਵਜ੍ਹਾ ਕਿ ਯਾਰ ਇਹ ਕੰਟੈਂਟ ਨਹੀਂ ਚੰਗਾ ਪਾ ਰਹੀ ਸੀਗੀ।
ਹੂੰ, ਹੂੰ, ਹੂੰ। ਕਿਹਾ ਜਾ ਰਿਹਾ ਕਿ ਸਿਰਫ ਉਹਦੇ ਨਾਮ ਦੇ ਨਾਲ ਕੌਰ ਲੱਗਦਾ ਸੀ।
ਸੰਨੀ ਲਿਓਨੀ ਤੁਸੀਂ ਨਾਮ ਸੁਣਿਆ? ਕਿਉਂ ਮਸ਼ਹੂਰ ਹੈ ਸੰਨੀ ਲਿਓਨੀ?
ਬਿਲਕੁਲ ਸਰ। ਬਿਲਕੁਲ ਸਰ।
ਕੌਣ ਮਸ਼ਹੂਰ ਹੈ, ਕਿਉਂ ਮਸ਼ਹੂਰ ਹੈ? ਉਹਨੂੰ ਪੌਰਨ ਸਟਾਰ ਕਿਹਾ ਜਾਂਦਾ ਨਾ, ਉਹ ਸਰਦਾਰਾਂ ਦੀ ਕੁੜੀ ਹੈ, ਉਹ ਵੀ ਕੌਰ ਹੈ। ਤੁਹਾਡੇ ਹਿਸਾਬ ਨਾਲ ਤਾਂ ਫਿਰ ਸੰਨੀ ਲਿਓਨੀ ਨੂੰ ਜੀਣ ਦਾ ਹੱਕ ਨਹੀਂ ਹੈ।
ਹੁਣ ਇਹ
ਸੋਨੂ ਪੰਜਾਬਣ, ਮੈਂ ਨਾਮ ਨਹੀਂ ਲੈਣਾ ਸੀ, ਲੈ ਤਿਆ, Punjab ਦੀ ਕੁੜੀ ਹੈ, ਦਿੱਲੀ ਦੇ ਵਿੱਚ ਸਭ ਤੋਂ ਵੱਡੀ ਦੁਨੀਆ ਜਾਣਦੀ ਉਹ ਕਿਉਂ ਮਸ਼ਹੂਰ ਹੈ ਸੋਨੂ ਪੰਜਾਬਣ? ਤੁਸੀਂ ਨਹੀਂ ਕਦੀ ਦੇਖਿਆ ਸੁਣਿਆ ਹੋਣਾ, ਤੁਸੀਂ ਵੀ ਸੁਣ ਸੁਣ ਕੇ ਪੰਜਾਬੀ ਜਿਹਨੂੰ ਕਹਿੰਦੇ ਵੀ ਸਵਾਦ ਲਿਆ ਹੋਣਾ ਕਦੀ ਨਾ ਕਦੀ। ਮੁੰਡਾ ਅਠਾਰਾਂ ਸਾਲ ਦਾ ਹੈਗਾ ਨਾ, ਆਪਣੀ ਮਰਜ਼ੀ ਨਾਲ ਜੇ ਕੁਝ ਵੀ ਕਰ ਰਿਹਾ ਨਾ, ਉਹ ਕਿਸੇ ਵੀ ਤਰ੍ਹਾਂ ਦੀ ਐਕਟੀਵਿਟੀ ਕਰ ਰਿਹਾ ਤੇ ਕਾਨੂੰਨਨ ਅਪਰਾਧ ਨਹੀਂ ਹੈ।
ਬਿਲਕੁਲ ਸਰ।
ਜੇ ਉਹਨਾਂ ਦੋਨਾਂ ਦੀ ਯੈਸ ਹੈਗੀ ਹੈ। ਉਹਦੇ 'ਚ ਕਿੰਨੇ ਜ਼ਿਆਦਾ ਉਹੀ ਮੁੰਡੇ ਹੋਣਗੇ, ਮੇਲ ਹੋਣਗੇ, ਜਿਹੜੇ ਅੱਜ ਨੂੰ ਗਾਲਾਂ ਕੱਢਦੇ ਪਏ ਨੇ, ਮਾੜਾ ਕਹਿੰਦੇ ਹੋਣੇ, ਉਹੀ ਨਾ ਆਪਣੇ ਘਰਦਿਆਂ ਚੋਰੀ ਪਾਸਵਰਡ ਉਹਨਾਂ ਨੇ ਮੋਬਾਈਲਾਂ ਨੂੰ ਲੌਕ ਲਾ ਕੇ ਰੱਖੇ ਹੋਣੇ ਤੇ ਜਦੋਂ ਇਹਦਾ ਕੰਟੈਂਟ ਦੇਖਦੇ ਹੋਣੇ।
ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ। ਤੇ ਹਾਂਜੀ ਹਾਂ, ਤੁਸੀਂ ਦੇਖ ਰਹੇ ਹੋ ਕਿ ਜਿਵੇਂ ਅਸੀਂ ਹੋਰ ਚਰਚਾਵਾਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਤੇ ਇੱਕ ਹੋਰ ਨਈ ਚਰਚਾ ਜਿਹੜੀ ਸਾਡੇ ਸਾਹਮਣੇ ਆਈ ਹੈ ਤੇ ਉਹ ਹੈਗੀ ਹੈ ਕਮਲ ਕੌਰ ਦੀ। ਜੀ ਹਾਂ, ਤੁਸੀਂ ਵੀ ਸਾਰੇ ਜਾਣਦੇ ਹੋ ਕਿ ਕਮਲ ਕੌਰ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ, ਇੱਕ ਧਰਮ ਦੇ ਨਾਮ ਤੇ ਕਿਹਾ ਜਾ ਰਿਹਾ ਕਿ ਧਰਮ ਕਰਕੇ ਉਹਨਾਂ ਦਾ ਕਤਲ ਕੀਤਾ ਗਿਆ। ਸਤਿ ਸ਼੍ਰੀ ਅਕਾਲ ਸਰ, ਮੈਂ ਤੁਹਾਡਾ ਸਵਾਗਤ ਕਰਦੀ ਹਾਂ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਨਪ੍ਰੀਤ।
ਸਰ, ਮੈਂ ਸਭ ਤੋਂ ਪਹਿਲਾਂ ਜਾਣਨਾ ਚਾਹੂੰਗੀ ਕਿ ਕਮਲ ਕੌਰ ਦਾ ਜਿਹੜਾ ਕਤਲ ਹੋਇਆ ਹੈ, ਪਹਿਲਾਂ ਤਾਂ ਤੁਸੀਂ ਇਹੀ ਦੱਸੋ ਵੀ ਉਸ ਮੁੱਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਮਨਪ੍ਰੀਤ, ਕਮਲ ਕੌਰ ਦੀ ਆਪਾਂ ਗੱਲ ਕਰੀਏ ਨਾ, ਭਾਬੀ ਕਮਲ ਕੌਰ ਦੇ ਨਾਂ ਤੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਮਸ਼ਹੂਰ ਸੀ ਕੁੜੀ, ਲੱਖਾਂ 'ਚ ਨੂੰ ਲੋਕ ਫਾਲੋ ਕਰਦੇ ਸੀ।
ਹਾਂਜੀ, ਹਾਂਜੀ।
Basically she is she was Kanchan Tiwari, Uttarakhand ਦੀ ਰਹਿਣ ਵਾਲੀ ਸੀ, ਭਾਵ ਇੱਕ ਮਾਈਗ੍ਰੈਂਟ ਫੈਮਿਲੀ ਹੋਏਗੀ, Punjab 'ਚ ਹੀ ਇੱਥੇ ਲੁਧਿਆਣੇ ਫਸ ਗਏ ਹੋਣੇ, ਘਰ ਦੇ ਆ ਕੇ ਰਹਿਣ ਲੱਗ ਗਈ ਸੀ।
ਹੂੰ, ਹੂੰ, ਹੂੰ।
ਤੇ ਸੋਸ਼ਲ ਮੀਡੀਆ ਅੱਜ ਕੱਲ੍ਹ ਨਾ ਜੇ ਕਿਸੇ ਵੀ ਤਰ੍ਹਾਂ ਦਾ ਕੋਈ ਕੰਟੈਂਟ ਪੈ ਰਿਹਾ, ਮੈਂ ਨਹੀਂ ਕਹਿੰਦਾ ਚੰਗਾ ਜਾਂ ਮਾੜਾ, ਜਿਹੜਾ ਚੱਲ ਰਿਹਾ ਤੇ ਉਹ ਉਸ ਤੋਂ ਇੱਕ ਚੰਗੀ ਕਮਾਈ ਵੀ ਹੋ ਰਹੀ ਹੈ।
ਹੂੰ।
ਠੀਕ ਹੈ, ਜਿਵੇਂ ਉਹਦਾ ਪਿਓ ਹੈ ਨਹੀਂ, ਘਰ 'ਚ ਭੈਣ ਹੈ, ਮਾਂ ਹੈ, ਭਰਾ ਹੈ, ਤੇ ਇਹ ਭੈਣਾਂ ਨਹੀਂ ਕਮਾਉਣਾ ਸੀਗਾ ਤੇ ਘਰ ਦਾ ਪਰਿਵਾਰ ਦਾ ਖਰਚਾ ਚੱਲਣਾ ਸੀ, ਤੇ ਉਹਨੇ ਇਹ ਰਾਹ ਫੜ ਲਈ। ਔਰ ਬੰਦਾ ਕੀ ਕਹਿੰਦਾ ਯਾਰ ਮੇਰਾ ਕੁਝ ਕੰਟੈਂਟ ਅਲੱਗ ਹੋਏਗਾ, ਯੂਨੀਕ ਹੋਏਗਾ, ਚੱਲੇਗਾ ਤੇ ਮੈਨੂੰ ਜ਼ਿਆਦਾ ਤੋਂ ਜ਼ਿਆਦਾ ਪੈਸੇ ਆਉਣਗੇ, ਮੇਰੀ ਕਮਾਈ ਹੋਏਗੀ, ਤੇ ਉਹ ਕੁਝ ਗਲਤ ਨਹੀਂ ਸੀ। ਹੁਣ ਤੁਸੀਂ ਇਹ ਚੀਜ਼ ਦੇਖੋ ਨਾ ਕਿ ਲੋਕ ਉਹਦੇ ਕਰੈਕਟਰਾਈਜੇਸ਼ਨ ਕਰਨ ਲੱਗੇ ਨੇ, ਸਰਟੀਫਿਕੇਟ ਦੇ ਰਹੇ ਨੇ, ਚੰਗਾ ਹੋਇਆ, ਮਾਰੀ ਗਈ, ਵੱਢਤੀ, ਇਹੀ ਹੋਣਾ ਸੀ, ਲਾਸ਼ ਤੋਂ ਬੋ ਆ ਗਈ, ਕਿਸੇ ਨੂੰ ਚੱਜ ਦਾ ਨਹੀਂ ਬੋਲਦੀ ਸੀ, ਫਲਾਣਾ ਕਰਦੀ ਸੀ, ਢਿਮਕਾ ਕਰਦੀ ਸੀ। ਪਰ ਇੱਕ ਚੀਜ਼ ਇਹ ਚੈੱਕ ਕਰਿਓ, ਚਾਰ ਲੱਖ ਦੇ ਕਰੀਬ ਉਹਦੇ ਫਾਲੋਵਰ ਸੀਗੇ, ਉਹਦੇ 'ਚ ਕਿੰਨੇ ਜ਼ਿਆਦਾ ਉਹੀ ਮੁੰਡੇ ਹੋਣਗੇ, ਮੇਲ ਹੋਣਗੇ, ਜਿਹੜੇ ਅੱਜ ਨੂੰ ਗਾਲਾਂ ਕੱਢਦੇ ਪਏ ਨੇ, ਮਾੜਾ ਕਹਿੰਦੇ ਹੋਣੇ, ਉਹੀ ਨਾ ਆਪਣੇ ਘਰਦਿਆਂ ਚੋਰੀ ਪਾਸਵਰਡ ਉਹਨਾਂ ਨੇ ਮੋਬਾਈਲਾਂ ਨੂੰ ਲੌਕ ਲਾ ਕੇ ਰੱਖੇ ਹੋਣੇ ਤੇ ਜਦੋਂ ਇਹਦਾ ਕੰਟੈਂਟ ਦੇਖਦੇ ਹੋਣੇ।
ਹੂੰ, ਹੂੰ, ਹੂੰ।
ਔਰ ਕਮਲ ਕੌਰ ਵਰਗੀਆਂ ਕੱਲੀ ਤਾਂ ਸੀ ਨਹੀਂ, ਉਹ ਕਿੰਨੀਆਂ ਹੋਣਗੀਆਂ ਜਿਨ੍ਹਾਂ ਨੂੰ ਡਾਊਨਲੋਡ ਕਰਕੇ ਰੱਖਿਆ ਹੋਏਗਾ।
ਬਿਲਕੁਲ ਸਰ। ਨਹੀਂ, ਬਿਲਕੁਲ ਸਰ। ਸਿਰਫ
ਦੂਜੀ ਗੱਲ ਦੂਜੀ ਗੱਲ ਮੈਂ ਸਿੱਧੀ ਗੱਲ ਕਰਦਾ, ਹੋਰ ਮੈਂ ਥੋੜਾ ਅੱਗੇ ਵੱਧ ਕੇ ਗੱਲ ਕਰਦਾ। ਸੋਸ਼ਲ ਮੀਡੀਆ ਤੇ ਪੋਰਨ ਸਾਈਟਸ ਵੀ ਹੈਗੀਆਂ ਨੇ, ਬਲੂ ਫਿਲਮਾਂ ਵੀ ਪੈਂਦੀਆਂ ਨੇ।
ਹੂੰ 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 ਹੂੰ
ਜਦ ਸਾਡਾ ਲਾ, ਸਾਡਾ ਕਾਨੂੰਨ ਉਹਨੂੰ ਗਲਤ ਨਹੀਂ ਕਹਿ ਰਿਹਾ, ਉਹ ਚੱਲ ਰਹੀਆਂ ਨੇ ਬਕਾਇਦਾ, ਗੂਗਲ ਉਹਨੂੰ ਗਲਤ ਨਹੀਂ ਕਹਿ ਰਿਹਾ, ਉਹ ਜਾਣ ਦੇ ਰਿਹਾ, ਤੇ ਫਿਰ ਅਸੀਂ ਤੁਸੀਂ ਕੌਣ ਹੋਗੇ ਡਿਸਾਈਡ ਕਰਨ ਵਾਲੇ, ਨਹੀਂ ਯਾਰ ਇਹਨੂੰ ਮਾਰ ਦਿਓ, ਇਹਦਾ ਗਲਾ ਵੱਢ ਦਿਓ, ਇਹਦੀ ਲਾਸ਼ ਨੂੰ ਬੋ ਆ ਜੇ ਇਹਦੀ ਚ, ਇਹਦੀ ਇਹ ਹਾਲਤ ਕਰਿਓ ਤੇ ਇਹਨੂੰ ਇਹ ਕਰਨਾ ਨਹੀਂ ਚਾਹੀਦਾ।
ਹੂੰ
ਮੈਂ ਕਹਿੰਦਾ ਕੁੜੀਆਂ ਕਈ ਹੋਣਗੀਆਂ, ਉਹਨਾਂ ਨੇ ਮੁੰਡੇ ਕਈ ਨਾਨ ਵੈਜ ਕੰਟੈਂਟ ਪਾਉਂਦੇ ਨੇ ਜਿਹਨੂੰ ਅਸੀਂ ਅਸ਼ਲੀਲ ਕਹਿ ਦਿੰਦੇ ਹਾਂ, ਨਹੀਂ ਕੁੜੀਆਂ ਦੇਖਦੀਆਂ ਸੁਣਦੀਆਂ ਹੋਣਗੀਆਂ, ਮੁੰਡੇ ਨਹੀਂ ਦੇਖਦੇ ਕੁੜੀਆਂ ਜਿਹੜੀਆਂ ਪਾਉਂਦੀਆਂ ਨੇ, ਤੇ ਸਿਰਫ ਇਹੀ ਉਹਦੀ ਮੌਤ ਦੀ ਵਜ੍ਹਾ ਕਿ ਯਾਰ ਇਹ ਕੰਟੈਂਟ ਨਹੀਂ ਚੰਗਾ ਪਾ ਰਹੀ ਸੀਗੀ।
ਕਿਹਾ ਜਾ ਰਿਹਾ ਕਿ ਸਿਰਫ ਉਹਦੇ ਨਾਮ ਦੇ ਨਾਲ ਕੌਰ ਲੱਗਦਾ ਸੀਗਾ ਕਿ ਕੌਰ ਉਹਦਾ ਧਰਮ ਜਿਹੜਾ ਡਿਫਾਈਨ ਕਰਦਾ ਕਿ ਉਹ ਸਿੱਖੀ ਦੇ ਵਿੱਚ ਸੀਗੀ ਤਾਂ ਉਹਦਾ ਕਤਲ ਕਰਤਾ।
ਹੂੰ
ਕਿ ਇਹ ਸਹੀ ਹੈ? ਮਤਲਬ ਇਸ ਤੁਸੀਂ ਇਸ ਹੱਦ ਤੱਕ ਕਿਸੇ ਦੀ ਮਤਲਬ ਤੁਸੀਂ ਇਹ ਕਰ ਕਰ ਸਕਦੇ ਹੋ?
ਮੈਂ ਹੁਣ ਐਗਜ਼ਾਮਪਲ ਦਿੰਦਾ ਹੈ ਨਾ, ਸ਼ਾਇਦ ਲੋਕਾਂ ਨੂੰ ਉਹ ਵੀ ਹੋਏਗਾ। ਸੰਨੀ ਲਿਓਨੀ ਤੁਸੀਂ ਨਾਮ ਸੁਣਿਆ? ਕਿਉਂ ਮਸ਼ਹੂਰ ਹੈ ਸੰਨੀ ਲਿਓਨੀ?
ਬਿਲਕੁਲ ਸਰ। ਬਿਲਕੁਲ ਸਰ।
ਕੌਣ ਮਸ਼ਹੂਰ ਹੈ, ਕਿਉਂ ਮਸ਼ਹੂਰ ਹੈ? ਉਹਨੂੰ ਪੌਰਨ ਸਟਾਰ ਕਿਹਾ ਜਾਂਦਾ ਨਾ, ਉਹ ਸਰਦਾਰਾਂ ਦੀ ਕੁੜੀ ਹੈ, ਉਹ ਵੀ ਕੌਰ ਹੈ।
ਬਿਲਕੁਲ ਸਰ।
ਉਹਨੇ ਨਾਮ ਜੇ ਅੰਗਰੇਜ਼ਾਂ ਵਾਲਾ ਰੱਖ ਲਿਆ ਨਾ, ਇਹ ਵੀ ਤਿਵਾੜੀ ਤੋਂ ਜੇ ਕੌਰ ਬਣ ਗਈ ਸੀ, ਉਹ ਵੀ ਸਰਦਾਰਾਂ ਦੀ ਕੁੜੀ ਹੈ, ਮਲਹੋਤਰਿਆਂ ਦੀ ਕੁੜੀ ਹੈ ਦਿੱਲੀ ਦੇ।
ਬਿਲਕੁਲ ਸਰ। ਬਿਲਕੁਲ ਸਰ।
ਉਹਦੇ ਪਿੱਛੇ ਦੇ ਘਰ 'ਚ ਸ਼ਾਇਦ ਕੋਈ ਟ੍ਰੈਜਡੀ ਹੋਈ ਸੀ ਤੇ ਉਹਦਾ ਜਿਹੜੇ ਰਸਮ ਸੀ ਨਾ, ਉਹ ਗੁਰਦੁਆਰਾ ਸਾਹਿਬ 'ਚ ਹੋਈ ਹੈ। ਤੇ ਫਿਰ ਤੁਸੀਂ ਉਹਦੀ ਕੀ ਹਾਲਤ ਕਰੋਗੇ? ਤੁਹਾਡੇ ਹਿਸਾਬ ਨਾਲ ਤਾਂ ਫਿਰ ਸੰਨੀ ਲਿਓਨੀ ਨੂੰ ਜੀਣ ਦਾ ਹੱਕ ਨਹੀਂ ਹੈ।
ਉਹਨੇ ਇੱਕ ਉਹਨੇ ਇੱਕ ਸ਼ੋਅ 'ਚ ਖੁਦ ਵੀ ਦੱਸਿਆ ਸਨੀ ਲਿਓਨੀ ਨੇ ਕਿ ਉਹ ਸਰਦਾਰਾਂ ਦੀ ਕੁੜੀ ਹੈ, ਉਹਨੇ ਆਪ ਦੱਸਿਆ ਕਨਫਰਮ ਕਰ।
ਹਾਂ ਤੇ ਫਿਰ ਤੇ ਫਿਰ ਉੱਥੇ ਨਹੀਂ ਕੌਰ ਬਦਨਾਮ ਹੋ ਰਿਹਾ? ਔਰ ਕਿੰਨੀਆਂ ਹੋਣਗੀਆਂ। ਸੋਨੂ ਪੰਜਾਬਣ, ਮੈਂ ਨਾਮ ਲੈਣ ਨਹੀਂ ਲੈਣਾ ਸੀ, ਲੈ ਤਿਆ, Punjab ਦੀ ਕੁੜੀ ਹੈ, ਦਿੱਲੀ ਦੇ ਵਿੱਚ ਸਭ ਤੋਂ ਵੱਡੀ ਦੁਨੀਆ ਜਾਣਦੀ ਉਹ ਕਿਉਂ ਮਸ਼ਹੂਰ ਹੈ ਸੋਨੂ ਪੰਜਾਬਣ। ਮੈਂ ਵਿਸਤਾਰ 'ਚ ਨਹੀਂ ਬਹੁਤਾ ਜਾਣਾ, ਤੇ ਹੁਣ ਸ਼ਾਇਦ ਲੋਕ ਉਹਨੂੰ ਸਰਚਾਂ ਵੀ ਕਰਨਗੇ ਕਿ ਹੈ ਕੌਣ ਆ ਸੋਨੂ ਪੰਜਾਬਣ, ਉਹ ਸਰਦਾਰਾਂ ਦੀ ਕੁੜੀ ਹੈ। ਕਾਨੂੰਨ ਹੱਕਦਾਰ ਹੈ ਨਾ ਇਸ ਚੀਜ਼ ਦਾ ਵੀ ਕੋਈ ਗਲਤ ਕਰ ਰਿਹਾ, ਨਹੀਂ ਕਰ ਰਿਹਾ, ਤੇ ਉਹਦੇ ਖਿਲਾਫ ਕੋਈ ਐਕਸ਼ਨ ਲਿੱਤਾ ਜਾਵੇ।
ਬਿਲਕੁਲ ਸਰ।
ਤੇ ਤੁਸੀਂ ਕਹੋ ਵੀ ਨਹੀਂ ਯਾਰ ਇਸੇ ਕਰਕੇ, ਤੇ ਫਿਰ ਅੱਗੇ ਪੁਲਿਸ ਨੇ ਵੀ ਜੋ ਕੀਤਾ ਲਾਅ ਐਂਡ ਆਰਡਰ ਦੇ ਹਿਸਾਬ ਨਾਲ, ਤੁਸੀਂ ਠੀਕ ਹੈ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਮੈਂਟਸ ਦਾ ਵੀ ਧਮਕੀਆਂ ਦੇ ਦਿਓ ਤੇ ਕਹੋ ਵੀ ਤੁਹਾਨੂੰ ਪਤਾ ਨਹੀਂ ਸ਼ਾਇਦ ਜਿਨ੍ਹਾਂ ਨੇ ਇਹੋ ਜਿਹਾ ਕੀਤਾ ਉਹ ਕਹਿੰਦੇ ਹੋਣੇ ਵੀ ਸਾਨੂੰ ਕੋਈ ਸ਼ਾਇਦ ਅਕਾਲ ਤਖਤ ਵੱਲੋਂ ਬਹੁਤ ਵੱਡਾ ਸਨਮਾਨ ਮਿਲ ਜਾਏਗਾ, ਸ਼ਾਇਦ ਸਾਨੂੰ ਕੋਈ ਸਾਡੇ ਧਾਰਮਿਕ ਜਥੇਬੰਦੀਆਂ ਆ ਕੇ ਬਹੁਤ ਵੱਡਾ ਸਨਮਾਨ ਦੇਣਗੇ। ਐਦਾਂ ਵੀ ਨਹੀਂ ਹੋਣਾ, ਉਹ ਤਾਂ ਤੁਹਾਨੂੰ ਕਾਨੂੰਨ ਹੀ ਸਨਮਾਨ ਦੇਗਾ ਜਿਸ ਸਜ਼ਾ ਦੇ ਤੁਸੀਂ ਹੱਕਦਾਰ ਹੋ। ਜੇਕਰ ਕਤਲ ਦੀ ਵਜ੍ਹਾ ਵੀ ਨਹੀਂ ਹੈ, ਇੱਕ ਤਾਂ ਹੁੰਦਾ ਨਾ ਕਤਲ ਇਹਨੇ ਆਹ ਕੀਤਾ ਸੀ ਮੇਰੇ ਨਾਲ ਇਸ ਕਰਕੇ ਮੈਂ ਤਾਂ ਕਤਲ ਕਰਤਿਆ, ਉਦੋਂ ਸ਼ਾਇਦ ਪੁਲਿਸ ਤੇ ਅਦਾਲਤ ਥੋੜੀ ਨਰਮ ਹੋ ਜਾਂਦੀ ਹੈ, ਹਾਂ ਯਾਰ ਇਹਦੇ ਨਾਲ ਧੱਕਾ ਹੋਇਆ ਸੀ। ਇੱਥੇ ਤਾਂ ਕਤਲ ਦੀ ਵਜ੍ਹਾ ਹੀ ਨਹੀਂ ਹੈ ਕੋਈ।
ਬਿਲਕੁਲ ਸਰ।
ਕੰਟੈਂਟ ਪਾਣਾ ਕੋਈ ਕਤਲ ਦੀ ਵਜ੍ਹਾ ਹੋ ਜਾਏਗੀ, ਉਹਦੀ ਜਾਨ ਲੈਣ ਦੀ ਵਜ੍ਹਾ ਹੋ ਜਾਏਗੀ? ਇਹ ਤਾਂ ਕੋਈ ਹੈ ਹੀ ਨਹੀਂ ਹੈ। ਤੁਸੀਂ ਨਹੀਂ ਕਦੀ ਦੇਖਿਆ ਸੁਣਿਆ ਹੋਣਾ, ਤੁਸੀਂ ਵੀ ਸੁਣ ਸੁਣ ਕੇ Punjabi ਜਿਹਨੂੰ ਕਹਿੰਦੇ ਵੀ ਸਵਾਦ ਲਿਆ ਹੋਣਾ ਕਦੀ ਨਾ ਕਦੀ। ਮੈਂ ਕੋਈ ਉਹਦੀ ਉਹ ਨਹੀਂ ਕਰਦਾ ਕਿ ਸਮਾਜ 'ਚ ਸਾਡੇ ਕੋਈ ਸ਼ਰਮ ਦੇ ਪਰਦੇ ਨਹੀਂ ਰਹਿਣੇ ਚਾਹੀਦੇ, ਇੱਕ ਰਹਿਣਾ ਚਾਹੀਦਾ ਨਹੀਂ ਉਹ, ਪਰ ਜਦੋਂ ਅਥਾਰਟੀਆਂ ਇਸ ਚੀਜ਼ ਦੀਆਂ ਪਰਮਿਸ਼ਨ ਦੇ ਰਹੀਆਂ, ਉਹ ਕ੍ਰਾਈਮ ਨਹੀਂ ਹੈ, ਫਿਰ ਕਿਉਂ? ਕਹਿਣ ਵਾਲੇ ਪਤਾ ਨਹੀਂ ਸਾਨੂੰ ਵੀ ਕੀ ਕੀ ਕਹਿ ਦੇਣਗੇ ਕਮੈਂਟ 'ਚ ਵੀ ਤੂੰ ਉਹ ਰਿਸ਼ਤੇਦਾਰਾਂ ਨਾਲ ਹੀ ਜੋੜ ਕੇ ਰੱਖ ਦਿੰਦੇ ਆ ਕਈ। ਹੁਣ ਬਹੁਤ ਵਲਗਰ, ਹਾਲਾਂਕਿ ਕਈਆਂ ਦੇ ਕਮੈਂਟ ਆ ਰਹੇ ਸੀ, ਇੱਕ ਮੈਂ ਪੜ੍ਹ ਰਿਹਾ ਸੀ ਪੋਸਟ kamlkaur ਦੀ, ਇੱਕ ਨੇ ਦੂਜੇ ਨੂੰ ਕਿਹਾ ਵੀ ਤੂੰ ਗਲਤ ਕੀਤਾ, ਉਹ ਦੂਜਾ ਕਹਿੰਦਾ ਚੱਲ ਉਹ ਤਾਂ ਖਤਮ ਹੋ ਗਈ, ਤੂੰ ਆਪਣੀ ਭੈਣ ਦੇ ਨਾਲ ਤੋਂ ਇਸ ਕੰਮ ਤੇ ਲਾ ਦੇ। ਹੁਣ ਹੁਣ ਲੋਕ ਇਹੋ ਜਿਹੇ ਕਮੈਂਟ ਵੀ ਕਰਨਗੇ ਸਾਨੂੰ, ਪਰ ਨਹੀਂ ਚਲੋ ਸਾਨੂੰ ਕਮੈਂਟਾਂ ਦੀ ਪਰਵਾਹ ਨਹੀਂ ਹੈਗੀ, ਨਾ ਕੁਛ ਇੱਦਾਂ ਹੁੰਦਾ।
ਪਰ ਇਹ ਕੋਈ ਵਜ੍ਹਾ ਨਹੀਂ ਆ ਰਹੀ, ਆਪਾਂ ਕੋਈ ਸਾਈਡ ਨਹੀਂ ਲੈ ਰਹੇ, ਗਲਤ ਨੂੰ ਗਲਤ ਕਹਿ ਰਹੇ ਹਾਂ। ਹੂੰ
ਸਰ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਉਹ ਮਤਲਬ ਬੜੇ ਗਰੀਬ ਪਰਿਵਾਰ ਤੋਂ ਨਾ ਜਿਹਦੇ ਹਾਂ ਬਿਲਕੁਲ।
ਸਧਾਰਨ ਪਰਿਵਾਰ, ਸ਼ਾਇਦ ਘਰ ਦੀਆਂ ਕੰਧਾਂ ਨੂੰ ਪਲਸਤਰ ਤੱਕ ਨਹੀਂ ਹੈਗਾ, ਸਫੇਦੀ ਤਾਂ ਦੂਰ ਦੀ ਗੱਲ ਹੈ।
ਮਤਲਬ ਜਿੱਥੇ ਰੋਟੀ ਖਾਣ ਤੇ ਵੀ ਆਪਾਂ ਕਹਿ ਸਕਦੇ ਵੀ ਹਾਂ ਵੀ ਆਟਾ ਨਹੀਂ ਹੋਣਾ ਉਹਨਾਂ ਦੇ ਘਰੇ, ਤੇ ਉੱਥੋਂ ਉਹ ਕੁੜੀ ਨੇ ਉੱਠ ਕੇ ਇੱਕ ਪੈਸਾ ਕਮਾਉਣ ਦਾ ਜ਼ਰੀਆ ਇਸ ਨੂੰ ਚੁਣਿਆ।
ਹਾਂ, ਮੈਂ ਉਹੀ ਚੀਜ਼ ਕਹਿ ਰਿਹਾ ਨਾ ਕਿ ਅਗਲੇ ਨੂੰ ਲੱਗਿਆ ਵੀ ਮੈਨੂੰ ਥੋੜੇ ਸੌਖੇ ਪੈਸੇ ਆਣਗੇ, ਘਰ 'ਚ ਬਹਿ ਕੇ ਆਣਗੇ, ਤੇ ਕੁਝ ਗਲਤ ਨਹੀਂ ਸੀਗਾ।
ਹੂੰ।
ਚਲੋ ਅਗਲੀ ਹੋਰ ਕੋਈ ਕੰਮ ਕੁਮ ਨਹੀਂ ਕੀਤਾ ਜਾਂ ਕਿਸਮਤ ਹੁੰਦੀ ਹੈ, ਬਹੁਤ ਬੈਠੀਆਂ ਨੇ। ਇੱਕ ਮਿੰਟ, ਤੁਸੀਂ ਉਹਨੂੰ ਕੀ ਕਹੋਗੇ ਆਪਣਾ ਭਾਬੀ ਚੁੰਮੇ ਵਾਲੀ ਨੂੰ? ਉਹ ਵੀ Punjab ਦੀ ਹੈ, ਪੰਜਾਬਣ ਹੈ।
ਉਹਨੂੰ ਤਾਂ ਸਗੋਂ ਫਿਲਮ 'ਚ ਵੀ ਲਿਆ ਗਿਆ ਦਲਜੀਤ ਦੋਸਾਂਝ ਦੀ।
ਹਾਂ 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 ਤੇ ਤੁਸੀਂ ਫਿਰ ਤੁਸੀਂ ਉਹਦਾ ਵੀ ਕਤਲ ਕਰਨ ਜਾਓਗੇ ਵੀ ਉਹ ਹਰੇਕ ਨੂੰ ਲਵ you ਕਹਿੰਦੀ ਹੈ, ਚੁੰਮਾ ਲੈ ਜਾ ਕਹਿੰਦੀ ਹੈ, ਉਹ ਵੀ ਅਸ਼ਲੀਲ ਹੈ ਫਿਰ ਤਾਂ। ਉਹ ਰਹਿ ਜਾ ਤਾਂ ਬਹੁਤ ਸਾਰਾ ਕੰਟੈਂਟ ਪਿਆ ਹੋਇਆ। ਔਰ ਇੱਕ ਚੀਜ਼ ਹੋਰ, ਇਹ ਦੇਖਣ ਵਾਲੇ ਮੰਨਣ ਨਾ ਮੰਨਣ, ਕਿੰਨੇ ਹੀ ਇਹੋ ਜਿਹੇ ਪੰਜਾਬੀ ਹੋਣਗੇ, ਕਿੰਨੇ ਹੀ ਇਹੋ ਜਿਹੇ ਸਿੰਘ ਹੋਣਗੇ ਜਿਹੜੇ ਸ਼ੇਰ ਕਹਿੰਦੇ ਆਪਣੇ ਆਪ ਨੂੰ, ਸੂਰਬੀਰਾਂ ਦੀ ਕੌਮ। ਤੁਸੀਂ ਇਹੋ ਜਿਹੀਆਂ ਡੇਟਿੰਗ ਸਾਈਟ ਨੂੰ ਸਬਸਕ੍ਰਾਈਬ ਕੀਤਾ ਪਿਆ ਹੋਣਾ ਦੇਖਣ ਦੇ ਲਈ, ਆਪਣੇ ਮਨੋਰੰਜਨ ਦੇ ਲਈ। ਤੁਹਾਡੇ ਲਈ ਕੀ ਹੈ? ਮਨੋਰੰਜਨ ਹੀ ਹੈ, ਪਾਰਟ ਆਫ ਐਂਟਰਟੇਨਮੈਂਟ ਹੀ ਹੈ ਨਾ। ਤੇ ਹੁਣ ਇਸ ਗੁਨਾਹ ਤੇ, ਇਸ ਬਿਨਾਹ ਤੇ ਇਸ ਗੁਨਾਹ ਨੂੰ ਬਚਾ ਲੈਣਗੇ? ਕੱਲ ਨੂੰ ਕੋਰਟ 'ਚ ਜਾ ਕੇ ਜਦੋਂ ਨਾ ਵਕੀਲ ਪੇਸ਼ ਹੋਏਗਾ, ਕੀ ਆਪਣੀ ਅਪੀਲ ਦਲੀਲ ਦੇਗਾ? ਨਹੀਂ ਜੀ, ਇਹਨਾਂ ਨੇ ਕੌਮ ਦੀ ਲਾਜ ਰੱਖੀ ਹੈ, ਕੌਰ ਹੋ ਕੇ ਇਦਾਂ ਕੌਮ ਨੂੰ ਬਦਨਾਮ ਕਰ ਰਹੀ ਸੀ, ਇਹਨਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਵੇ। ਇਹ ਇਸ ਤੇ ਕਰ ਦੇਣਗੇ ਅਦਾਲਤ ਬਰੀ? ਪੁਲਿਸ ਇਸ ਚੀਜ਼ ਤੇ ਸੈਟੀਸਫੈਕਸ਼ਨ ਹੋ ਕੇ ਅੱਗੇ ਲੈ ਕੇ ਜਾਏਗੀ ਚਲਾਨ ਕਿ ਹਾਂ ਇਹ ਤਾਂ ਕੁਝ ਗਲਤ ਨਹੀਂ ਕੀਤਾ, ਕਰੈਕਟਰਲੈਸ ਸੀਗੀ ਜਨਾਨੀ। ਹੁਣ ਤੁਸੀਂ ਕਰੈਕਟਰਲੈਸ ਵੀ ਨਹੀਂ ਕਹਿ ਸਕਦੇ ਕੰਟੈਂਟ ਪਾਉਣ ਨਾਲ, ਕੰਟੈਂਟ ਪਾਉਣ ਨਾਲ ਕੋਈ ਕਰੈਕਟਰਲੈਸ ਨਹੀਂ ਹੋਗੀ ਉਹ।
ਬਿਲਕੁਲ ਸਰ।
ਮੈਂ ਤਾਂ ਕਹਿੰਦਾ ਇਸ ਤੋਂ ਮੈਂ ਹੋਰ ਅੱਗੇ ਚਲਾ ਜਾਂਦਾ, ਜੇ ਗੱਲ ਕਰੀਏ ਲਾਅ ਕੀ ਕਹਿੰਦਾ। ਆਮ ਤੌਰ ਤੇ ਲੋਕਾਂ ਨੂੰ ਇਸ ਦੀ ਜਾਣਕਾਰੀ ਵੀ ਨਹੀਂ, ਜੇ ਕੁੜੀ ਅਠਾਰਾਂ ਸਾਲ ਦੀ ਹੈਗੀ ਨਾ, ਮੁੰਡਾ ਅਠਾਰਾਂ ਸਾਲ ਦਾ ਹੈਗਾ ਨਾ, ਆਪਣੀ ਮਰਜ਼ੀ ਨਾਲ ਜੇ ਕੁਝ ਵੀ ਕਰ ਰਹੇ ਆ ਨਾ, ਉਹ ਕਿਸੇ ਵੀ ਤਰ੍ਹਾਂ ਦੀ ਐਕਟੀਵਿਟੀ ਕਰ ਰਹੇ ਆ, ਤੇ ਕਾਨੂੰਨਨ ਅਪਰਾਧ ਨਹੀਂ ਹੈ ਜੇ ਉਹਨਾਂ ਦੋਨਾਂ ਦੀ ਯੈਸ ਹੈਗੀ ਹੈ।
ਬਿਲਕੁਲ ਸਰ।
ਉਹ ਚੀਜ਼ ਵੀ ਜਦ ਜੁਰਮ ਨਹੀਂ ਹੈਗੀ ਤਾਂ ਆਹ ਚੀਜ਼ ਕਿੱਦਾਂ ਜੁਰਮ ਹੋ ਗਈ ਫਿਰ? ਇਹਦੇ ਲਈ ਤਾਂ ਪੁਲਿਸ ਬੈਠੀ ਨਾ ਡਿਸਾਈਡ ਕਰਨ ਲਈ। ਕੀ ਤੁਸੀਂ ਕਦੇ ਪੁਲਿਸ ਨੂੰ ਜਾ ਕੇ ਕੰਪਲੇਂਟ ਦਿੱਤੀ ਕਿ ਯਾਰ ਇਹ ਕੁੜੀ ਇਦਾਂ ਦਾ ਗਲਤ ਕੰਟੈਂਟ ਪਾਉਂਦੀ ਹੈ, ਸਾਡੇ ਸਮਾਜ ਦੇ ਵਿੱਚ ਗਲਤ ਇਹਦਾ ਮੈਸੇਜ ਆ ਰਿਹਾ, ਬੱਚੇ ਕੁੜੀਆਂ ਪ੍ਰਭਾਵਿਤ ਹੋ ਰਹੀਆਂ ਨੇ? ਸੋਸ਼ਲ ਮੀਡੀਆ ਵੀ ਰੋਕ ਦਿੰਦਾ ਅਠਾਰਾਂ ਸਾਲ ਤੋਂ ਥੱਲੇ ਤੈਨੂੰ ਦੇਖਣ ਤੋਂ। ਤੁਸੀਂ ਦਿੱਤੀ ਕਦੀ ਜਾ ਕੇ? ਤੁਸੀਂ ਸਿੱਧਾ ਹੀ ਡਿਸਾਈਡ ਕਰ ਲਿਆ ਕਿ ਹਾਂ ਯਾਰ ਅੱਜ ਇਹ ਕੁੜੀ ਨੂੰ ਮਾਰਨਾ ਤੇ ਮਾਰ ਦੋ। ਮਾੜਾ ਹੋਇਆ ਜੋ ਹੋਇਆ ਉਹਦੇ ਨਾਲ। ਔਰ ਤੁਸੀਂ ਗੱਲ ਕੀਤੀ ਚਾਰ ਲੱਖ ਫੋਲੋਵਰ, ਤੇ ਉਹ ਤਾਂ ਚਲੋ ਦੋ ਦਿਨ ਤੋਂ ਸ਼ਾਇਦ ਕਹਿੰਦੇ ਲਾਸ਼ ਬੰਦ ਰਹੀ ਸੀ ਗੱਡੀ ਦੇ ਵਿੱਚ ਤੇ ਬਦਬੂ ਆ ਗਈ ਸੀ, ਗਰਮੀ ਬੜੀ ਪੈ ਰਹੀ ਹੈ, ਤੇ ਘਰ ਦੇ ਲਾਸ਼ ਬਠਿੰਡੇ ਤੋਂ ਲੁਧਿਆਣੇ ਲਿਆ ਵੀ ਨਹੀਂ ਸਕੇ, ਬਠਿੰਡੇ ਹੀ ਸੰਸਕਾਰ ਕਰਨਾ ਪਿਆ ਤੇ ਘਰ ਦੇ ਚਾਰ ਬੰਦੇ ਸੀ ਉੱਥੇ।
ਹੂੰ। ਹੂੰ।
ਇਹ ਕਿੱਥੇ ਗਏ ਫਿਰ ਸੋਸ਼ਲ ਮੀਡੀਆ ਵਾਲੇ ਵੈਲਵਿਸ਼ਰ ਉਹਦੇ?
ਉਹ ਤਾਂ ਸਾਰੀ ਜਗ੍ਹਾ ਹੀ ਸੀਗੇ।
ਕੀ ਬਠਿੰਡੇ ਤੋਂ ਨਹੀਂ ਹੋਣਗੇ? ਉਹ ਤਾਂ ਪੂਰੇ Punjab ਚੋਂ, ਦੁਨੀਆ ਚੋਂ ਬਾਹਰੋਂ ਵੀ ਹੋਣਗੇ ਕਿ ਚਾਰ ਲੋਕ ਉੱਥੇ ਜਾ ਵੀ ਨਹੀਂ ਸਕਦੇ ਸੀਗੇ। ਮੈਂ ਕਹਿੰਦਾ ਜਿਹੜੇ ਕਮੈਂਟਸ ਹੀ ਕਹਿ ਰਹੇ ਨੇ ਮਾੜਾ ਹੋਇਆ ਕੁੜੀ ਨਾਲ, ਤੁਸੀਂ ਜਾ ਨਹੀਂ ਸਕਦੇ ਸੀਗੇ।
ਹਾਂ। ਹੂੰ।
ਸੋ ਓਵਰਆਲ ਜਿਹੜਾ ਹੈਗਾ ਸਹੀ ਨਹੀਂ ਹੋਇਆ। ਔਰ ਪੁਲਿਸ ਨੂੰ ਵੀ ਚਾਹੀਦਾ ਜਾਂ ਸੋਸ਼ਲ ਮੀਡੀਆ ਨੂੰ ਵੀ ਚਾਹੀਦਾ ਕੋਈ ਇਹੋ ਜਿਹੀ ਹੋਰ ਥੋੜੀ ਸਖਤੀ ਹੋ ਜਾਏ ਕਿ ਲੋਕ ਅਜਿਹਾ ਕੁਝ ਕਰਨ ਤੋਂ ਸੋਚਣ। ਤੁਸੀਂ ਪ੍ਰੋਪਰ ਚੈਨਲ ਜਾਓ, ਤੁਸੀਂ ਉਹਦੇ ਚੈਟਸ ਕੱਢ ਲਓ, ਵੀਡੀਓ ਕੱਢ ਲਓ, ਪੁਲਿਸ ਨੂੰ ਦੇ ਕੇ ਆਓ ਜੇ ਕੋਈ I T act ਦੇ ਹਿਸਾਬ ਨਾਲ ਜੁਰਮ ਬਣਦਾ ਹੋਏਗਾ। ਮੈਂ ਤਾਂ ਇੱਕ ਚੀਜ਼ ਹੋਰ ਕਹਿਣਾ ਆਪਣਾ ਮਨਪ੍ਰੀਤ, ਜੇ ਬਣਦਾ ਹੁੰਦਾ ਨਾ ਵੀਡੀਓ ਅਪਲੋਡ ਹੀ ਨਾ ਹੁੰਦੇ ਕਦੀ।
ਸਹੀ ਗੱਲ ਹੈ। ਸਹੀ ਗੱਲ।
ਅਸੀਂ ਤੁਸੀਂ ਵੀ ਕਈ ਵਾਰ ਵੀਡੀਓ ਬਣਾ ਕੇ ਪਾਉਂਦੇ ਆ, ਕੁਝ ਹੁੰਦਾ ਉਹ ਜਿਹਦੇ ਨਾਲ ਮੈਸੇਜ ਆ ਜਾਂਦਾ ਵੀ ਇਸ 'ਚ ਆਹ ਚੀਜ਼ ਗਲਤ ਹੋ ਰਹੀ ਹੈ ਜੀ, ਤੇ ਇਸ ਚੀਜ਼ ਨੂੰ ਰੋਕ ਦਿੱਤਾ ਜਾਵੇ।
ਸਹੀ ਗੱਲ ਹੈ। ਸਹੀ ਗੱਲ ਹੈ।
ਉਹਨੂੰ ਕਿਉਂ ਨਹੀਂ ਰੋਕਦੇ ਸੀਗੇ?
ਸਰ, ਜਿਹੜੇ ਲੋਕੀ ਇਸ ਇਹਨਾਂ ਪੋਸਟਾਂ 'ਤੇ ਕਮੈਂਟ ਕਰ ਰਹੇ ਵੀ ਚੰਗਾ ਹੋਇਆ, ਫਿਰ ਤੁਸੀਂ ਫੋਲੋ ਹੀ ਕਿਉਂ ਕਰ ਰੱਖਿਆ ਉਹਨੂੰ? ਤੁਸੀਂ ਉਹਨਾਂ ਦੇ ਫੋਲੋਅਰਸ ਦੇਖੋ ਨਾ, ਚਾਰ ਲੱਖ ਨੇ, ਉਹਨਾਂ ਵਿੱਚੋਂ ਹੀ ਨੇ ਨਾ ਉਹ ਵੀ।
ਹਾਂ, ਉਹ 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 ਆਪਣਾ ਇਹ ਦੋ ਚਾਰ ਦਿਨਾਂ 'ਚ ਤਾਂ ਬਣੇ ਨਹੀਂ ਹੋਣੇ, ਦੋ ਤਿੰਨ ਸਾਲ ਚਾਰ ਸਾਲ ਤਾਂ ਲੱਗੇ ਹੋਣੇ ਨਾ।
ਬਿਲਕੁਲ ਸਰ।
ਤਿੰਨ ਚਾਰ ਸਾਲ ਤੋਂ ਹੀ ਕੁੜੀ ਇਹ ਐਕਟਿਵ ਹੋਣਾ ਸ਼ੁਰੂ ਹੋਈ ਸੀਗੀ।
ਬਿਲਕੁਲ ਸਰ।
ਦੇਖਣ ਵਾਲੇ ਵੀ ਤੁਸੀਂ ਹੋ, ਨਿੰਦਾ ਕਰਨ ਵਾਲੇ ਵੀ ਤੁਸੀਂ ਹੋ, ਜੇ ਉਹਦੀ ਮੌਤ ਹੋ ਗਈ ਉਹਨੂੰ ਮਾੜਾ ਕਹਿਣ ਵਾਲੇ ਵੀ ਤੁਸੀਂ ਹੋ, ਤੇ ਤੁਹਾਡਾ ਮਨੋਰੰਜਨ ਜੇ ਚੱਲ ਰਿਹਾ ਸੀ ਤਾਂ ਵੀ ਠੀਕ ਸੀਗਾ। ਇਹ ਕੀ ਗੱਲ ਬਣਦੀ ਹੈ ਬਈ? ਦਮੂਹੇ ਨਹੀਂ ਬਣਨਾ ਚਾਹੀਦਾ। ਹੂੰ
ਸਰ, ਮਤਲਬ ਸਿਰਾ ਇਹੀ ਨਿਕਲਦਾ ਹੈ ਕਿ ਮਤਲਬ ਜਿਹੜਾ ਇਹ ਕਤਲ ਕਰਿਆ ਇਹਨਾਂ ਦੀ, ਮਤਲਬ ਇਹ ਕਰ ਹੀ ਨਹੀਂ ਸਕਦੇ, ਇਹਨਾਂ ਨੇ ਕਿਉਂ ਕਰਿਆ ਜਦੋਂ ਕਿ ਇਹ ਕਾਨੂੰਨੀ ਗਲਤੀ ਨਹੀਂ ਹੈਗਾ। ਤੁਸੀਂ ਮਤਲਬ ਉਹਨਾਂ ਪੁਲਿਸ ਦੇ ਕੋਲ ਲੈ ਕੇ ਜਾਂਦੇ, ਐਫ ਆਈ ਆਰ ਕਰਾਉਂਦੇ, ਤਾਂ ਆਪਾਂ ਦੇਖਦੇ ਵੀ ਹਾਂ ਇਹ ਕੇਸ ਹੈਗਾ ਆ।
ਹੂੰ ਬਣਦਾ ਕਿ ਨਹੀਂ ਬਣਦਾ? ਬਿਲਕੁਲ।
ਬਿਲਕੁਲ।
ਖੈਰ ਹੁਣ ਕਾਨੂੰਨ ਆਪਣੇ ਹਿਸਾਬ ਨਾਲ ਕੰਮ ਕਰੇਗਾ ਤੇ ਜੋ ਐਵੀਡੈਂਸ ਪੁਲਿਸ ਕੋਲ ਇਕੱਠੇ ਹੁੰਦੇ ਆ, ਚਲਾਨ ਪੇਸ਼ ਹੋਏਗਾ, ਜੋ ਸਜ਼ਾ ਬਣਦੀ ਹੈ। ਗ੍ਰਿਫਤਾਰੀਆਂ ਹੋ ਗਈਆਂ ਨੇ ਜਿਨ੍ਹਾਂ ਤੇ ਕਤਲ ਦੇ ਦੋਸ਼ ਲੱਗੇ ਨੇ ਨਾ, ਨਿਹੰਗ ਸਿੰਘ ਬਾਣੇ ਦੇ ਵਿੱਚ ਵੀ ਹੈਗੇ ਨੇ ਉਹ, ਤੇ ਉਸ ਹਿਸਾਬ ਨਾਲ ਦੇਖੋ ਆਉਣ ਵਾਲੇ ਸਮੇਂ 'ਚ ਕੀ ਹੁੰਦਾ।
ਹੂੰ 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 ਹੂੰ
ਹੂੰ
ਮਤਲਬ ਜਿਹੜੇ ਦੋਸ਼ੀ ਉਹ ਕਹੇ ਜਾ ਰਹੇ ਨੇ ਕਿ ਹੈਗੇ ਨੇ ਤੇ ਉਹਨਾਂ ਦੇ ਸਾਥੀ ਜਿਹੜੇ ਫੜੇ ਗਏ ਨੇ ਹਨਾ, ਤੇ ਹਾਂਜੀ ਹਾਂ, ਗ੍ਰਿਫਤਾਰ ਕਰ ਕਰਿਆ ਗਿਆ ਉਹਨਾਂ ਨੂੰ।
ਹੂੰ ਗ੍ਰਿਫਤਾਰ ਕਰ ਲਿਆ ਗਿਆ।
ਤੇ ਦੇਖਦੇ ਹਾਂ ਵੀ ਅੱਗੇ ਕ- ਕਾਨੂੰਨ ਜਿਹੜਾ ਕੀ ਐਕਸ਼ਨ ਲੈਂਦਾ ਹੈ, ਕੀ ਕਰਦਾ ਆ।
ਹਾਂ, ਬਿਲਕੁਲ।
Kamal Kaur ਦਾ ਜਿਹੜਾ ਕਤਲ ਹੋਇਆ ਕਿ ਉਹ ਇਸ ਸਿਰਫ ਇਹ ਵਜ੍ਹਾ ਦੇ ਨਾਲ ਨਹੀਂ ਸੀ ਹੋਣਾ ਚਾਹੀਦਾ। ਜੇ ਇਹਦੀ ਕੋਈ ਬਕਾਇਦਾ ਵਜ੍ਹਾ ਹੁੰਦੀ ਤਾਂ ਸ਼ਾਇਦ ਤੇ ਕੋਰਟ ਦੇ ਵਿੱਚ ਜਾਂਦੇ, ਐਫ ਆਈ ਆਰ ਕਰਾਉਂਦੇ, ਸਭ ਕੁਝ ਪ੍ਰੋਸੈਸ ਹੁੰਦਾ, ਪਰ ਇਸ ਵਜ੍ਹਾ ਦੇ ਨਾਲ ਨਹੀਂ ਸੀ ਹੋਣਾ ਚਾਹੀਦਾ। ਤੇ ਇਹੋ ਜਿਹੀਆਂ ਖਬਰਾਂ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਜੇ ਤੁਹਾਨੂੰ ਵੀ ਕੁਝ ਲੱਗਦਾ ਹੈ ਕਿ ਇਸ ਮੁੱਦੇ ਤੇ ਪੋਡਕਾਸਟ ਹੋਣਾ ਚਾਹੀਦਾ ਹੈ, ਤੁਹਾਡੇ ਕੋਲ ਤੱਕ ਰਾਏ ਆਣੀ ਚਾਹੀਦੀ ਹੈ, ਤਾਂ ਜ਼ਰੂਰ ਦੱਸਿਓ ਤੇ ਐਵੇਂ ਹੀ ਸਾਡੇ ਨਾਲ ਜੁੜੇ ਰਹੋ ਤੇ ਧੰਨਵਾਦ।